Fakkar Jhande ਦੀ ਟੀਮ ਆ ਗਈ ਹੈ, ਮੇਨ ਗੇਟ ਵਾਲੀ ਸਾਈਡ ਹੈ, ਵਾਟਰ ਵਰਕਸ ਦੀ ਟੈਂਕੀ ਵਾਲੀ ਸਾਈਡ ਟੀਮ ਆ ਗਈ ਹੈ। ਦਰਸ਼ਕ ਵੀਰੋ, ਪਿੰਡ ਸੈਦੋ ਦੀ ਟੀਮ ਹੈ। ਲਓ gurpinda ਨਾਮ ਇਸ ਧਾਵੀ ਦਾ ਮੇਰੇ ਵੀਰੋ, ਸਮਾਧ ਭਾਈ ਪਿੰਡ ਹੈ। ਕਹਿੰਦੇ ਨੇ ਸਰਦਾਰ ਅਵਤਾਰ ਸਿੰਘ ਦੀ ਸਮਾਧ ਭਾਈ ਦਾ ਪੇਂਡੂ ਹੈ ਮੇਰੇ ਵੀਰੋ, ਅੱਗੇ ਸਮਾਜ ਸੇਵੀ ਨੇ। ਕਹਿੰਦੇ ਨੇ ਅਨੇਕਾਂ ਕਬੱਡੀ ਕੱਪ ਤੇ ਅਨੇਕਾਂ ਕਬੱਡੀ ਖੇਡ ਮੇਲੇ ਸਪਾਂਸਰ ਕੀਤੇ ਨੇ, ਖਿਡਾਰੀਆਂ ਦੇ ਵੱਡੇ ਹੌਸਲੇ ਮੇਰੇ ਵੀਰੋ, ਵੱਡੇ ਮਾਨ ਸਨਮਾਨ ਕੀਤੇ ਨੇ। ਲਓ ਇਧਰਲੇ ਪਾਸੇ ਇੱਕ ਪਾਸੇ ਦੇਖ ਲੈ ਵੀ baja mallan ਦੀ ਧਰਤੀ ਦਾ, ਮਾਰ ਦੋ ਤਾੜੀਆਂ ਮੇਰੇ ਵੀਰੋ। ਇੱਕ ਪਾਸੇ ਸਮਾਧ ਵਾਲਾ ਹੈ, ਬਈ ਵਾਹ, ਐਨ ਬੱਲੇ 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 ਬਈ ਵਾਹ।
ਚੱਕ। ਰੇਡਰ ਨੇ ਪੁਆਇੰਟ ਭਾਵੇਂ ਲੈ ਲਿਆ, ਪਰ ਗੱਲ ਦਰਸ਼ਕ ਨੇ ਜਾਫੀ ਦੀ ਵੀ ਕੀਤੀ, ਤਾੜੀਆਂ ਜਾਫੀ ਦੇ ਲਈ ਵੀ ਓਨੀਆਂ ਮਾਰੀਆਂ। ਨੌਜਵਾਨ ਸੋਹਣੀ ਖੇਡ ਦਾ ਪ੍ਰਦਰਸ਼ਨ। ਇੱਕ ਪਾਸੇ ਨੌਜਵਾਨ ਦਾ ਨਾਉ ਕਾਲੂ sadoke ਪਿੰਡ ਬੱਲੇ ਬੱਲੇ ਕਰਵਾਉਣ ਦੇ ਲਈ। ਆਹ ਦੇਖ ਲੈ, ਭਾਵੇਂ ਕੈਨੇਡਾ ਦੇ ਵਿੱਚ ਹੋਵੇ ਖੇਡ ਮੈਦਾਨ, ਭਾਵੇਂ ਇੰਗਲੈਂਡ ਦੇ ਖੇਡ ਮੈਦਾਨ ਹੋਣ, ਐਸ hardev ਸਿੰਘ ਦਾ ਨਾਮ ਦੁਨੀਆ ਨੇ ਸਜਦਾ ਕੀਤਾ, ਇਹਨੂੰ ਉੱਚਾ ਕੀਤਾ। ਇੱਕ ਪਾਸੇ ਮੇਰੇ ਵੀਰੋ ਫੱਕਰ ਝੰਡੇ ਦੀ ਧਰਤੀ ਦਾ hardev ਸਿੰਘ 2010 ਦੇ ਵਿੱਚ ਪਹਿਲੀ ਵਾਰ ਕੈਨੇਡਾ ਔਰ ਹੁਣ ਜਿਹੜਾ ਮੇਰੇ ਵੀਰੋ ਸੀਜ਼ਨ ਇਸ ਨੌਜਵਾਨ ਦਾ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਬੀਤਿਆ। ਕਬੱਡੀ ਪਾਉਣ ਦੇ ਲਈ ਇਸ ਇਲਾਕੇ ਦੀ ਜਿੰਦ ਜਾਨ ਔਰ ਜਿਵੇਂ ਕਹਿੰਦੇ ਨੇ ਨਾਨਕਾ ਪਿੰਡ ਹੈ ਗੋਰੇ ਦਾ ਔਰ ਸੂਰਕੁਰੀ ਦੀ ਧਰਤੀ ਦਾ ਆਹ billa ਮੇਰੇ ਵੀਰੋ ਡੀਏਵੀ ਮਾਲਵਾ ਕਬੱਡੀ ਕਲੱਬ ਦੇ ਵੱਲੋਂ। ਇੱਕ ਪਾਸੇ nattu ਸੈਦੋ ਵਾਲਾ ਤੇ ਦੂਜੇ ਪਾਸੇ ਆਹ ਨੌਜਵਾਨ, ਪਰ ਅੰਕ ਇਹ ਜਾਫੀ ਦਾ, ਅੰਕ nattu ਦਾ, ਸੋਹਣੀ ਖੇਡ ਦਾ ਪ੍ਰਦਰਸ਼ਨ ਕਰਦਾ ਹੋਇਆ। ਚੱਲ ਨੌਜਵਾਨ, ਇੱਕ ਸਮਾਨਤਾ ਪਿੰਡ ਦੇ ਵਿੱਚ ਗੋਰਿਆ, ਜੇ ਤੇਰਾ ਪਿੰਡ ਨਾਨਕਾ ਸੂਰਕੁਰੀ, ਪਿੰਡ ਨਾਨਕਾ ਆਹ ਹੈ, ਜਿਵੇਂ ਆਪਣੇ ਨਾਨਕੇ ਪਿੰਡ ਦੇ ਵਿੱਚ ਖਿੜਕੀਆਂ ਦੀ ਧਰਤੀ ਦਾ pt ਖੇਡਣ ਦੇ ਲਈ ਪੁੱਜਿਆ। ਲਾਲ ਰੰਗ ਹੋ ਗਿਆ ਮੇਰੇ ਮੈਦਾਨ ਦੇ ਵਿੱਚ, ਉਧਰਲੇ ਪਾਸੇ ਨੀਲਾ ਰਠੌਰ, ਪਰ ਆਹ ਨੌਜਵਾਨੋ baldev ਸਿੰਘ ਧੱਕਾ ਦੇ ਕੇ ਬਾਹਰ ਕਰਦਾ ਹੋਇਆ ਨਹੀਂ ਰੀਸਾਂ ਨੌਜਵਾਨ, ਬੱਲੇ ਬੱਲੇ ਕਰਵਾ ਦਿੱਤੀ baldev ਸਿੰਘ ਨੇ। ਮੇਰੇ ਵੀਰੋ ਚੋਟੀ ਦਾ ਜੱਫਾ ਲਾ ਦਿੱਤਾ ਇਸ ਖਿਡਾਰੀ ਨੇ, ਐਨ ਕਮਾਲ ਦੀ ਕੌਡੀ। ਇੱਕ ਪਾਸੇ ਮਾਨਸਾ ਜ਼ਿਲ੍ਹਾ, ਮਾਨਸਾ ਦੀ ਹੱਦ ਸਰਹੱਦ, ਤੇ ਦੂਜੇ ਪਾਸੇ ਮੇਰੇ ਵੀਰੋ ਕਹਿੰਦੇ ਆ ਪੰਜਾਬ ਦੀ ਗੱਲ, ਆਹ ਮੋਗੇ ਜ਼ਿਲ੍ਹੇ ਵਾਲੇ ਬੱਲੇ ਬੱਲੇ ਕਰਵਾਉਂਦੇ ਹੋਏ।
ਲਓ ਚੱਲ ਵੀ ਸਮਾਧ ਵਾਲਿਆਂ ਨੌਜਵਾਨਾਂ ਪਾਵੀ ਕਬੱਡੀ। ਬਈ ਵਾਹ, ਦੇਖ ਲੈ ਵੀ ਕਹਿੰਦੇ ਨੇ ਮੋਗੇ ਜ਼ਿਲ੍ਹੇ ਦਾ ਖਿਡਾਰੀ ਹੈ ਤੇ ਮਾਨਸਾ ਜ਼ਿਲ੍ਹੇ ਦਾ ਪੁੱਤ ਬਣ ਖੇਡਿਆ। ਸਮਾਧ ਭਾਈ ਦੀ ਧਰਤੀ ਦਾ gurpinda ਕਬੱਡੀ ਪਾ ਰਿਹਾ। ਅੱਗੇ ਦੇਖ ਲੈ ਵੀ nattu ਹੈ, baja mallan ਦੀ ਧਰਤੀ ਦਾ, ਸੈਦੋ ਵਾਲੇ ਸ਼ਿਆਂਦਰੂ ਨੌਜਵਾਨ ਖੜੇ ਨੇ ਦੋ। ਲਓ baja mallan ਵਾਲਾ ਮੇਰੇ ਵੀਰੋ ਜ਼ਿਲ੍ਹਾ ਮੁਕਤਸਰ ਸਾਹਿਬ ਦਾ ਮੇਰੇ ਵੀਰੋ ਕਹਿੰਦੇ ਨੇ ਬਿਹਤਰੀਨ ਜਾਫੀ ਹੈ। ਅੱਜ ਕਹਿੰਦੇ ਨੇ ਸੈਦੋ ਦਾ ਪੁੱਤ ਬਣ ਖੇਡਦਾ ਹੋਇਆ, baja mallan ਵਾਲਾ ਨਹੀਂ ਜੱਫਾ ਲਾ ਸਕਿਆ। ਅੰਕ ਕਹਿੰਦੇ ਨੇ ਸਮਾਧ ਵਾਲੇ ਦੇ ਹਿੱਸੇ ਹੈ।
ਚੱਲ ਵੀ ਨੀਲਾ ਸੈਦੋ ਦੀ ਧਰਤੀ ਦਾ। ਬਈ ਵਾਹ, ਕਹਿੰਦੇ ਨੇ ਰੇਡਾਂ ਵਿੱਚੋਂ ਰੇਡ ਹੈ ਸੈਦੋ ਵਾਲੇ ਨੀਲੇ ਦੀ। ਇਧਰਲੇ ਪਾਸੇ ਦੇਖ ਲੈ ਵੀ ਕਹਿੰਦੇ ਨੇ ਸਮੰਦਰ ਜਿਹਾ ਕੱਦ ਮੇਰੇ ਵੀਰੋ, ਸੈਦੋ ਦੀ ਧਰਤੀ ਦਾ ਨੀਲਾ ਵੱਧ ਬੋਲਦਾ ਹੋਇਆ ਧਾਵਾ। ਪਰਲੀ ਕੰਨੀ ਤੇ hardev ਮੇਰੇ ਵੀਰੋ ਫਕਰ ਝੰਡੇ ਵਾਲਾ। ਲਓ ਆ ਜਾਫੀ ਦੇਖ ਲੈ ਵੀ ਫਕਰ ਝੰਡੇ ਦੀ ਧਰਤੀ ਦਾ hardev.
ਕਲੱਬ ਵਾਲਿਓ, ਬਾਅਦ ਦੇ ਵਿੱਚ ਰੈਫਰੀਆਂ ਦੀ ਗਲਤੀ ਨਾ ਕੱਢੋ, ਕਲੀ ਗਰਾਊਂਡ ਦੇ ਵਿੱਚ ਪਵਾ ਦਿਓ, ਕਲੀ ਜਿਹੜੀ ਗਰਾਊਂਡ ਦੇ ਵਿੱਚ ਪਵਾ ਦਿਓ। ਸੋ ਤੁਹਾਡਾ ਧੰਨਵਾਦ। ਇਧਰਲੇ ਪਾਸੇ ਸੂਰਕੁੜੀ ਦੀ ਧਰਤੀ ਦਾ billa ਕਬੱਡੀ ਪਾਉਣ ਦੇ ਲਈ ਕਦੇ ਡੀਏਵੀ ਮਾਲਵਾ ਕਬੱਡੀ ਕਲੱਬ ਦਾ ਇਹ ਮੇਨ ਖਿਡਾਰੀ। ਉਧਰਲੇ ਪਾਸੇ ਇੰਗਲੈਂਡੀਆ nattu, ਬੱਲੇ ਬੱਲੇ ਸੈਦੋ ਦੀ ਧਰਤੀ ਦੇ ਵਿੱਚ ਕਦੇ ਭਲਵਾਨਾਂ ਦੀ ਗੱਲ ਕਰੀਏ, baljit ਸਿੰਘ ਦੀ ਗੱਲ, ਜਾਂ ਮੇਰੇ ਲਈ ਜਿਵੇਂ ਕਹਿੰਦੇ ਨੇ ਮਾਰਕੀਟ ਕਬੱਡੀ ਦੇ ਮੈਦਾਨ ਦੇ ਵਿੱਚ ਨੀਲੇ ਦੀ ਗੱਲ, ਔਰ ਆ ਅਗਲੀ ਗੱਲ ਕਾਲੂ ਕਰਵਾਉਣ ਦੇ ਲਈ ਜਾਂਦਾ ਹੋਇਆ ਸੈਦੋ ਕਹਿੰਦੀ ਧਰਤੀ ਦਾ ਕਾਲੂ ਮੋਗੇ ਵਾਲਾ, ਰੋਪੜ ਦੀ ਰਫਲ ਨਾਲ ਹੀ ਰਾਤ ਵਿੱਚ ਅੰਬਰਸਰੀਆ, ਦੇਖਣ ਨੂੰ ਦੇਸੀ ਬੰਦਾ ਪਾੜਾ ਚੰਡੀਗੜ੍ਹੀਆ, ਗੱਭਰੂ ਮੈਂ ਸ਼ਾਨ ਚਬੀਲਾ, ਕਰੀਏ ਦਿਲ ਸਾਂਝਾ ਜੀ, ਆਖੂ ਕੋਣ ਮੋਗੇ ਵਾਲਾ ਬਣਿਆ ਨਾ ਰਾਂਝਾ ਜੀ। ਮਾਰ ਦੋ ਤਾੜੀਆਂ। ਆਓ ਵੇਖ ਲੈ ਹਰਿਆਣੇ ਵਾਲਾ, ਕਿਆ ਬਾਤਾਂ ਨੇ, ਕਹਿੰਦੇ ਨੇ ਹਰਿਆਣੇ ਦੀ ਹੱਦ ਉੱਤੇ ਵਸਿਆ ਇਹ ਝੰਡਾ ਕਲਾਂ, ਜਿੱਤੋਂ ਦਾ ਇਹ hardev ਮੇਰੇ ਵੀਰੋ ਮੈਦਾਨ ਦੇ ਵਿੱਚ ਖੜਕਾਉਂਦਾ ਅੱਜ ਡੰਡਾ ਕਲਾ, ਐਨ ਕਹਿੰਦੇ ਨੇ ਅੰਕ ਆਪਣੀ ਟੀਮ ਦੇ ਲਈ ਜੋੜਦਾ ਆ ਫੱਕਰ ਝੰਡੇ ਦੀ ਧਰਤੀ ਦਾ hardev. ਚੱਲ ਨੌਜਵਾਨ gurpinda ਸਮਾਜ ਭਾਈ ਦੀ ਧਰਤੀ ਦਾ ਅਗਲੀ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ।
ਲਓ ਸਾਹਮਣੇ ਸਮਾਨ ਵਾਲੇ ਨੇ ਬੋਲਤਾ ਧਾਵਾ ਮੇਰੇ ਵੀਰੋ। ਪਰਲੀ ਕੰਨੀ ਤੇ ਮੁੰਡਾ nattu ਹੈ ਸੈਦੋ ਦੀ ਧਰਤੀ ਦਾ। ਦੇਖ ਲੈ ਵੀ ਵੱਡੇ ਮਾਣ ਹੋਏ ਇਸ ਨੌਜਵਾਨ ਦੇ। baja mallan ਵਾਲਾ ਸਾਹਮਣੇ ਪਤਾ ਲੱਗ ਜਾਣਾ ਵੀ ਮਣੀ ਧੂੜ ਵਾਲਾ ਦੱਸੀ ਵੀ ਟੱਚ ਡਬਲ ਹੈ, ਇਹ ਪੁਆਇੰਟ ਧਾਵੀ ਦੇ ਹਿੱਸੇ ਹੈ। ਬਈ ਵਾਹ, ਨਾਨਕੇ ਪਿੰਡ ਹੈ ਮੇਰੇ ਵੀਰੋ ਇਸ ਨੌਜਵਾਨ ਦਾ। ਬਾਬਾ ਵੀ ਕਹਿੰਦੇ ਨੇ pt. ਬਈ ਵਾਹ, ਵੱਧ ਕਬੱਡੀ ਪਾਉਂਦਾ ਗਿਆ ਖਿੜਕੀਆਂ ਵਾਲੇ ਦੀ ਧਰਤੀ ਦੇ pt ਹੈ। ਬਈ ਵਾਹ, ਦੇਖਦੇ ਆ ਕਿ ਬੱਲੇ ਬੱਲੇ ਹੁੰਦੀ ਰਹਿੰਦੀ ਗੱਭਰੂ ਦਲੇਰਾਂ ਦੀ। ਸਾਹਮਣੇ ਦੇਖ ਲੈ ਵੀ ਮੁੰਡਾ ਬਹੁਤ ਹੀ ਵਧੀਆ ਜਾਫੀ ਘੇਰਦਾ ਹੋਇਆ ਮੇਰੇ ਵੀਰੋ baldev ਫਕਰ ਝੰਡੇ ਵਾਲਾ। ਇਧਰਲੇ ਪਾਸੇ ਦੇਖ ਲੈ ਵੀ ਬੱਬੇ ਨਾਲ baldev ਹੈ। ਬਈ ਵਾਹ, ਮਾਰ ਦੋ ਤਾੜੀਆਂ, ਮੁੰਡਾ ਡੱਕਿਆ ਗਿਆ pt ਮੇਰੇ ਵੀਰੋ, ਲੱਗ ਗਿਆ ਜਾਫਾ। ਬਈ ਵਾਹ, ਬਈ ਵਾਹ, ਲੱਖ ਰੁਪਏ ਦਾ ਪੁਆਇੰਟ ਆ ਨੌਜਵਾਨ। ਇਹ ਪੁਆਇੰਟ ਧਾਵੀ ਦੇ ਹਿੱਸੇ ਹੈ, pt ਦੇ ਹਿੱਸੇ ਹੈ। ਵੱਡੇ ਮਾਣ ਹੈ ਮੇਰੇ ਵੀਰੋ, ਸੂਰਘੁੜੀ ਦੇ ਕਬੱਡੀ ਖੇਡ ਵੇਲੇ ਤੇ ਇਸ ਨੌਜਵਾਨ ਦਾ ਵੀ ਵੱਡਾ ਮਾਣ ਹੋਵੇਗਾ ਮੇਰੇ ਵੀਰੋ। ਲਓ ਅਗਲੀ ਕਬੱਡੀ ਵੱਧ ਪਾਉਣਾ ਹੋਇਆ।
ਚੱਲ ਬਈ ਨੌਜਵਾਨ, ਬਾਲਾ ਇੱਕ ਪਾਸੇ ਬਾਲਾ ਤੇ ਦੂਜੇ ਪਾਸੇ ਆਓ ਨੌਜਵਾਨੋ, ਬੱਲੇ ਬੱਲੇ ਕਰਵਾਉਣ ਦੀ ਕੋਸ਼ਿਸ਼, ਪੁਆਇੰਟ ਧਾਵੀ ਦਾ। ਰੈਫਰੀ ਦਾ ਫੈਸਲਾ nattu ਅੰਤਮ ਹੈ, ਕੋਈ ਗੱਲ ਨਹੀਂ, ਕਿਹੜਾ ਕੁੰਭ ਦਾ ਮੇਲਾ ਜਿਹੜਾ 12 ਸਾਲਾਂ ਬਾਅਦ ਵਾਲੀ ਗੱਲ ਹੋਵੇਗੀ। ਅਗਲੀ ਕਬੱਡੀ ਚੈਨਾ, ਇਹ ਚੈਨਾ ਨਾਓ ਇੱਕ ਪਾਸੇ ਮੇਰੇ ਨੀਲੇ ਦਾ ਛੋਟਾ ਭਾਈ ਚੈਨਾ, ਨੀਲੇ ਐਟਮ ਦਾ ਛੋਟਾ ਭਾਈ ਚੈਨਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਚੱਲ ਬਈ ਸਾਡੋ ਕਿਆ ਵਾਲਿਆ, ਅੱਜ ਪਤਾ ਲੱਗ ਜੇ ਕਦੇ ਐਵੇਂ ਨਹੀਂ ਮੇਰੇ ਹਰਜੀਤ ਅੰਬੀ ਐਂਡ ਹਰਜੀਤ ਕਬੱਡੀ ਕਲੱਬ ਜਗਰਾਵਾਂ ਦੇ ਲਈ ਖੇਡ ਕੇ ਇਸ ਨੌਜਵਾਨ ਨੇ ਵਾਹਵਾ ਖੱਟੀ। ਉਧਰਲੇ ਪਾਸੇ ਫੱਕਰ ਝੰਡੇ ਦੀ ਧਰਤੀ ਦਾ ਸੋਨੀ ਹੈ, ਜਿਹਨੇ ਬੋਝ ਕੇ ਕਲਾਵੇਂ ਵਿੱਚ ਭਰ ਲਿਆ ਗੱਭਰੂ ਨੂੰ। ਖੇਡ ਕਬੱਡੀ ਵਿੱਚ ਟੱਲ ਹੈ ਗੱਭਰੂ ਨੂੰ, ਬੋਝ ਕੇ ਕਲਾਵੇਂ ਵਿੱਚ ਭਰ ਲਿਆ ਗੱਭਰੂ ਨੂੰ। ਸੋਨੀ ਫੱਕਰ ਝੰਡੇ ਦੀ ਧਰਤੀ ਦੇ ਇਸ ਖਿਡਾਰੀ ਦਾ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ। billa ਸੂਰਕੁਰੀ ਦੀ ਧਰਤੀ ਦਾ ਇੱਕ ਪਾਸੇ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ, ਦੂਜੇ ਪਾਸੇ ਗੁਰਨਾਮ ਸਿੰਘ ਜੀ ਦੱਸਦੇ ਸਨ ਕਿ ਜਿੰਨਾ baja ਕਬੱਡੀ ਦਾ ਖਿਡਾਰੀ ਹੈ, ਉਹ ਤੋਂ ਵੱਧ ਕੇ ਹੈਂਡਬਾਲ ਦਾ ਖਿਡਾਰੀ ਹੈ ਔਰ ਹੈਂਡਬਾਲ ਦਾ ਵੀ ਆ ਵਧੀਆ ਖਿਡਾਰੀ mallan ਵਾਲਾ baja. ਅੱਜ ਕਮਾਲ ਦੀਆਂ ਕੌਡੀਆਂ, ਕਿਆ ਬਾਤਾਂ ਨੇ। ਥੋੜਾ ਜਿਹਾ ਮੀਨੀਆਂ ਵਾਲਾ ਪੀਤੋ ਕਹਿੰਦਾ ਵੀ ਥੋੜਾ ਜਿਹਾ ਸਮਾਂ ਦਿੱਤਾ ਨਹੀਂ ਤੇ ਬਾਜੇ ਨੇ ਡੰਗਿਆ ਨਹੀਂ। ਐਵੇਂ ਨਹੀਂ ਕਹਿੰਦੇ ਸੱਪ ਦਾ ਡੰਗਿਆ ਤੇ ਬਾਜੇ ਦਾ ਟੰਗਿਆ, ਮੁੰਡੇ ਬਚਦੇ ਨਹੀਂ ਹੋ, ਬਚਦੇ ਨਹੀਂ ਹੋ।
ਲਓ ਸਾਹਮਣੇ ਕਾਲੂ ਮੇਰੇ ਵੀਰੋ ਬੈਂਦਾ, ਇੱਕ ਰਸੂਲਪੁਰ ਦਾ ਕਾਲੂ ਮਸ਼ਹੂਰ ਮੇਰੇ ਵੀਰੋ। ਲਓ ਸਾਹਮਣੇ ਕੀਤੀ ਹੋਈ ਕਮਾਲ ਬੈਂਦਾ, ਬਰਾਬਰ ਦੀਆਂ ਭਾਜੀਆਂ ਮੋੜਦਾ ਮੇਰੇ ਵੀਰੋ। ਇਹ ਆ ਕਹਿੰਦੇ ਨੇ hardev ਫਕਰ ਝੰਡੇ ਵਾਲਾ, ਅੱਜ ਬਰਾਬਰ ਦੀਆਂ ਭਾਜੀਆਂ ਮੋੜ ਰਿਹਾ ਮੇਰੇ ਵੀਰੋ। ਪਿੰਡ ਰਮਾਣਾ ਅਜੀਤ ਸਿੰਘ ਦੇ ਗਰਾਊਂਡਾਂ ਦੇ ਵਿੱਚ ਗੱਲ ਵੱਖਰੀ ਕਰ ਰਿਹਾ hardev ਫਕਰ ਝੰਡੇ ਦੀ ਧਰਤੀ ਦਾ। ਪੁਆਇੰਟ ਜਾਫੀ ਦੇ ਹਿੱਸੇ ਹੈ। ਆ ਵੀ ਨੌਜਵਾਨਾਂ ਪਾਵੇ ਕਬੱਡੀ ਬਈ ਕਿ ਲੱਖ ਲੱਖ ਦੀ ਕੌਡੀ ਜਫਾ ਕੱਲੇ ਦਾ ਕੋਈ ਮੁੱਲ ਨਹੀਂ ਪੈਂਦਾ ਖਾਲੀ ਕਾਰਤੂਸ ਚੱਲੇ ਦਾ। ਲਓ ਅੱਜ ਪਤਾ ਲੱਗ ਜਾਣਾ ਸਮਾਧ ਵਾਲਿਆ ਬਈ ਬਸ ਸਾਹਮਣੇ nattu ਹੈ, ਨਾਲ ਦੇਖ ਲੈ ਵੀ baja ਇਧਰਲੇ ਪਾਸੇ nattu ਸੈਦੋ ਦੀ ਧਰਤੀ ਦਾ ਕਰਦਾ ਹੋਇਆ ਕਮਾਲ ਮੇਰੇ ਵੀਰੋ। ਜਫਾ ਲਾਉਣ ਦੀ ਕੋਸ਼ਿਸ਼ ਹੈ, ਜਿੱਥੋਂ ਦੇ ਮੱਖਣ ਵਰਗੇ ਮੇਰੇ ਵੀਰੋ ਮਸ਼ਹੂਰ ਨੇ, ਜੀਤੇ ਵਰਗੇ, baljit ਵਰਗੇ, ਅੰਕ ਧਾਵੀ ਦੇ ਹਿੱਸੇ ਹੈ।
ਨਾਲ ਮੇਰੇ ਵੀਰੋ ਚਾਈਨੇ ਦੀ ਜਿੱਥੇ ਅਗਲੀ ਕੌਡੀ ਮੈਦਾਨ ਦੇ ਵਿੱਚ ਹੋਵੇਗੀ। ਕਹਿੰਦੇ ਨੇ 21 ਦੀਆਂ ਇਕੱਠੀਆਂ ਬਰਾਬਰ ਦੀਆਂ ਭਾਜੀਆਂ ਮੁੜਦੀਆਂ ਨੇ। ਉਧਰਲੇ ਪਾਸੇ ਨੀਲਾ ਰਠੌਰ ਆਪਣੇ ਚੇਲੇ ਬਾਲਕਾਂ ਨੂੰ ਲੈ ਕੇ ਖੜਾ ਹੈ। ਪਤਾ ਲੱਗ ਜਾਏਗਾ ਫੱਕਰ ਝੰਡੇ ਦੀ ਧਰਤੀ ਦੇ baldev ਸੋਨੀ ਔਰ hardev ਦਾ। ਆਹ ਦੇਖ ਲੈ ਵੀ hardev ਫੱਕਰ ਝੰਡੇ ਦੀ ਧਰਤੀ ਦਾ ਜਾਬਾਜ਼ ਜਾਫੀ। ਇੱਕ ਪਾਸੇ ਕਹਿੰਦੇ ਨੇ ਵੀ ਤੀਲੀ ਲੌਂਗ ਦਾ ਮੁਕੱਦਮਾ ਭਾਰੀ ਬਣ ਗਿਆ। ਫੈਸਲੇ ਜਿਹੜੇ ਦੋ ਵਾਰੀ ਸੋਚ ਕੇ ਕਰਦੇ ਨੇ ਔਰ ਅੰਕ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਜਾਂਦਾ ਹੋਇਆ। ਚੱਲ ਲਾਈਓ ਨਾ ਪਾ ਕੌਡੀਆਂ ਬਚਾਕੀ ਵਾਲਾ ਕੌਰ ਸਿੰਘ ਨਾਲ ਮੇਰੇ ਨਾਲ ਲਿਆਕਤ ਅਲੀ, ਇਧਰਲੇ ਪਾਸੇ ਧੂੜ ਵਾਲਾ ਮਣੀ ਤੇ ਉਹ ਖੜਾ ਹੈ ਫੱਕਰ ਝੰਡੇ ਦੀ ਧਰਤੀ ਦੇ ਵੱਲ। ਕਹਿੰਦੇ ਨੇ ਦੇਵ ਦਿਆਲਪੁਰੇ ਵਾਲਾ, ਪਰ mallan ਵਾਲਿਆ ਕਮਾਲ ਕਰ ਦਿੱਤੀ ਮੁੰਡਿਆ, ਕਮਾਲ ਕਰ ਦਿੱਤੀ। ਇਹਨੂੰ ਆਂਹਦੇ ਆ ਵੀ ਅੱਖ ਦੇ ਵਿੱਚੋਂ ਕਹਿੰਦੇ ਨੇ ਬਾਲ ਕੱਢਣਾ, ਅੱਖ ਦੇ ਵਿੱਚੋਂ ਬਾਲ ਵਾਂਗੂ ਕੱਢ ਕੇ ਬਾਹਰ ਮਾਰ ਦਿੱਤਾ ਨੌਜਵਾਨ ਨੇ। ਐ ਕਮਾਲ ਦੀ ਕੌਡੀ ਤੇ ਕਮਾਲ ਦਾ ਜੱਫਾ
baja mallan ਵਾਲਾ ਮੇਰੇ ਵੀਰੋ। ਐਵੇਂ ਨਹੀਂ ਵੱਡੇ ਵੱਡੇ ਮਾਣ ਹੋਏ ਇਸ ਨੌਜਵਾਨ ਦੇ ਕਬੱਡੀ ਖੇਡ ਮੇਲਿਆਂ ਤੇ, ਕਬੱਡੀ ਕੱਪਾਂ ਤੇ ਮੇਰੇ ਵੀਰੋ ਬਾਜੇ mallan ਦੇ ਵੱਡੇ ਮਾਣ ਸਨਮਾਨ ਹੋਏ ਹੈ। ਇਧਰਲੇ ਪਾਸੇ ਦੇਖ ਲੈ ਵੀ ਕਹਿੰਦੇ ਨੇ ਚੈਨੇ ਦੀ ਪਾਈ ਹੋਈ ਕਬੱਡੀ, ਇੱਕ ਨੱਥੋਕੇ ਦੀ ਧਰਤੀ ਦਾ ਚੈਨਾ ਮਸ਼ਹੂਰ ਹੈ ਮੇਰੇ ਵੀਰੋ। ਲਓ ਸਾਹਮਣੇ ਦੇਖ ਲੈ ਵੀ ਇਧਰਲੇ ਪਾਸੇ ਵਾਧੂ ਕੋਸ਼ਿਸ਼ ਕੀਤੀ ਹੈ ਨੌਜਵਾਨ baldev ਨੇ। ਬਈ ਵਾਹ, ਫੱਕਰ ਝੰਡੇ ਦੀ ਧਰਤੀ ਦਾ baldev ਸੋਹਣੀ ਕੋਸ਼ਿਸ਼ ਕਰ ਰਿਹਾ ਹੈ। ਇਧਰਲੇ ਪਾਸੇ ਮਾਰ ਦੋ ਤਾੜੀਆਂ ਬਈ ਵਾਹ ਕਿ ਲੱਗ ਗਿਆ ਜਫਾ ਤੇ ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਭ ਕੁਝ ਤੱਕਿਆ, ਲੱਗ ਗਿਆ ਜਫਾ ਤੇ ਧਾਵੀ ਗਿਆ ਡੱਕਿਆ।
ਬਾਈ।
ਅੰਕ ਜਾਫੀ ਦੇ ਹਿੱਸੇ ਹੈ।
ਵਾਕਈ ਕਹਿੰਦੇ ਨੇ ਵੀ ਨੌਜਵਾਨਾਂ ਤਾਂ ਉਹ ਗੱਲ ਬਣ ਗਈ ਹੈ ਕਿ ਬੱਲੀਏ ਬਣਾਂਗੇ ਝਾਂਜਰ ਤੇਰੀ ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ ਤੇ ਜਾਂ ਬਣ ਜਾਣਾ ਸੁਰਮਾ, ਜਾਂ ਬਣਨਾ ਜਗਾਨੀ ਤੇਰੀ ਦੇ।
ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ, ਅੱਜ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ। ਆਹ ਦੇਖ ਲੈ, ਇੱਕ ਪਾਸੇ gurpinda ਸਮਾਧ ਭਾਈ ਵਾਲਾ, ਦੂਜੇ ਪਾਸੇ ਸੈਦੋ ਮੋਗੇ ਵਾਲਾ nattu, ਆਹ ਲਾ ਲਾ ਕੇ ਮਾਰਦਾ ਹੋਇਆ। ਬੋਚ ਸਕਦਾ ਤਾਂ ਬੋਚ ਲੈ, ਰੋਕ ਸਕਦਾ ਤਾਂ ਰੋਕ ਲੈ। ਮੁੰਡਾ ਉੱਡ ਗਿਆ ਕਬੂਤਰ ਬਣ ਕੇ ਅੱਜ ਹਰੀਆਂ ਕਣਕਾਂ 'ਚ ਅੰਕ ਜਿਹੜਾ ਗੁਰਵਿੰਦਰ ਦੇ ਹਿੱਸੇ।
ਆ ਵੀ
ਖਿੜਕੀਆਂ ਵਾਲਾ।
ਚੱਲ ਵੀ ਨੌਜਵਾਨਾਂ, ਪਾ ਵੀ ਕਬੱਡੀ। ਲਓ ਸਾਹਮਣੇ pt ਮੇਰੇ ਵੀਰੋ, ਲਗਾਤਾਰ ਕਬੱਡੀਆਂ ਪੈਂਦੀਆਂ ਨੇ, ਜੱਫੇ ਲੱਗਦੇ ਨੇ। ਨਹੀਂ ਵਾ, ਸ਼ੇਰਾਂ ਦੀਆਂ ਮਾਰਾਂ ਸ਼ੇਰਾਂ ਨੂੰ ਸਹਿਣੀਆਂ ਪੈਂਦੀਆਂ ਨੇ ਮੇਰੇ ਵੀਰੋ। ਅੱਜ ਇਧਰਲੇ ਪਾਸੇ ਆਪਾਂ ਵੇਖ ਰਹੇ ਵੀ ਫੱਕਰ ਝੰਡੇ ਵਾਲੇ ਚਾਰੇ ਜਾਫੀਆਂ ਨੂੰ ਵਕਤ ਪਾ ਲਿਆ pt ਨੇ। ਲਓ ਸਾਹਮਣੇ ਨਹੀਂ ਵਾਹ, ਇੰਗਲੈਂਡ ਦੇ ਕਬੱਡੀ ਕੱਪ ਤੇ ਤਕੜਾ ਖੇਡਿਆ ਇਹ ਆ ਮੇਰੇ ਵੀਰੋ hardev ਫੱਕਰ ਝੰਡੇ ਵਾਲਾ। ਮੈਚ ਦੀ ਸਮਾਪਤੀ ਹੈ। ਦੱਸੀ ਵੀ ਨੌਜਵਾਨਾਂ, ਪੁਆਇੰਟ ਕਿੰਨੇ ਇਸ ਮੈਚ ਦੇ?
ਹਾਂ, ਕਿਆ ਬਾਤ ਹੈ ਨੇ ਪੁਆਇੰਟ ਨਹੀਂ। ਦਰਸ਼ਕੋ, ਜੇ ਮੈਚ ਚੰਗਾ ਲੱਗਾ ਤਾਂ ਤਾੜੀ ਜ਼ਰੂਰ ਮਾਰੋ ਕਿਰਾ।
ਨਹੀਂ ਵਾਹ।
ਬਈ ਕੋਈ ਗੱਲ ਨਹੀਂ ਸੈਦੋ ਵਾਲੋ, ਭਾਵੇਂ ਮੈਚ ਦੂਜੇ ਜਿੱਤ ਗਏ ਪਰ ਦਿਲ ਤੁਸੀਂ ਵੀ ਬਹੁਤ ਜਿੱਤਿਆ।
fakkar jhanda ਟੀਮ ਜਿੱਤੀ ਹੈ।
ਇਸ ਮੈਚ ਦੇ ਵਿੱਚੋਂ ਜਿਹੜੇ ਪੁਆਇੰਟ ਨੇ 12.5 fakkar jhanda ਤੇ ਆਪ sadoke. ਦਿਆਲਪੁਰੇ ਦੀ ਧਰਤੀ ਦੇ ਅਸ਼ਰਫ ਦਾ ਘੁੱਗੂ ਵੀ ਬੋਲਿਆ ਮੇਰੇ ਵੱਲੋਂ, ਬਹੁਤ ਵਧੀਆ।